ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਹੋਵੋਗੇ। ਸਿੱਧੂ ਮੂਸੇਵਾਲੇ ਵੀਰ ਨੂੰ ਸਾਡੇ ਕੋਲੋਂ ਦੂਰ ਹੋਏ ਨੂੰ ਛੇ ਸੌ ਚੌਂਹਠ ਦਿਨ ਹੋ ਚੁੱਕੇ ਨੇ, ਪਰ ਸਰਕਾਰ ਵੱਲੋਂ ਹਜੇ ਵੀ ਕੋਈ ਪੁਖਤਾ ਕਾਰਵਾਈ ਨਹੀਂ ਕੀਤੀ ਗਈ ਹੈ ਤੇ ਇਹ ਰੋਸ਼ ਹਮੇਸ਼ਾ ਹੀ ਸਿੱਧੂ ਮੂਸੇਵਾਲੇ ਨੂੰ ਜੋ ਚਾਹੁਣ ਵਾਲੇ ਨੇ, ਇਸ ਗੱਲ ਦਾ ਰੋਸ ਹਮੇਸ਼ਾ ਹੀ ਉਹਨਾਂ ਨੂੰ ਰਹੂਗਾ, ਕਿਉਂਕਿ ਸਿੱਧੂ ਮੂਸੇਵਾਲੇ ਦੀਆਂ ਅਸੀਂ ਅੱਜ ਵੀ ਅਗਰ ਪੁਰਾਣੀਆਂ ਵੀਡੀਓਜ਼ ਵੇਖਦੇ ਹਾਂ ਤਾਂ ਇਸ ਤਰ੍ਹਾਂ ਲੱਗਦਾ ਕਿ ਅੱਜ ਵੀ ਸਿੱਧੂ ਮੂਸੇਵਾਲਾ ਜਿਉਂਦਾ ਏ। ਪਰ ਪਰ ਵਾਹਿਗੁਰੂ ਨੇ, ਪਰਮਾਤਮਾ ਨੇ ਸਾਹ ਰੱਖੀ ਹੈ ਔਰ ਛੋਟਾ ਭਰਾ ਸਿੱਧੂ ਮੂਸੇਵਾਲੇ ਦਾ ਉਸਨੇ ਜਨਮ ਲੈ ਲਿਆ ਏ ਤੇ ਉਹਦੀਆਂ ਵੀ ਬਹੁਤ ਬਹੁਤ ਵਧਾਈਆਂ। ਗੱਲ ਕਰਦੇ ਹਾਂ ਕਿ ਸਿੱਧੂ ਮੂਸੇਵਾਲੇ ਦੀ ਜਿੰਨੀਆਂ ਅਸੀਂ ਪੁਰਾਣੀਆਂ ਵੀਡੀਓਜ਼ ਵੇਖਦੇ ਹਾਂ, ਲੱਗਦਾ ਕਿ ਸਿੱਧੂ ਮੂਸੇਵਾਲਾ ਅੱਜ ਵੀ ਸਾਡੇ ਵਿਚਕਾਰ ਹੈ। ਉਹਦੇ ਜਦੋਂ ਗੀਤ ਸੁਣਦੇ ਨੇ ਤਾਂ ਅਲੱਗ ਹੀ ਜਿਹਾ ਕਰੰਟ ਸਾਡੇ ਸਰੀਰ ਦੇ ਵਿੱਚ ਆ ਜਾਂਦਾ। ਕਿੰਨੀ ਹਕੀਕਤ ਸਿੱਧੂ ਮੂਸੇਵਾਲਾ ਆਪਦੇ ਗੀਤਾਂ ਦੇ ਵਿੱਚ ਬਿਆਨ ਕਰਕੇ ਗਿਆ। ਅਗਰ ਸਿੱਧੂ ਮੂਸੇਵਾਲੇ ਦੇ ਗੀਤਾਂ ਨੂੰ ਧਿਆਨ ਦੇ ਨਾਲ ਚੰਗੀ ਤਰ੍ਹਾਂ ਡੀਪਲੀ ਸੁਣਿਆ ਜਾਵੇ ਤਾਂ ਪਤਾ ਲੱਗਦਾ ਕਿ ਯਾਰ ਉਹ ਆਪਦੀ ਜ਼ਿੰਦਗੀ ਦੇ ਵਿੱਚ ਕੀ ਕੁਝ ਵੇਖ ਰਿਹਾ ਸੀ ਤੇ ਕੀ ਕੁਝ ਹੰਢਾ ਰਿਹਾ ਸੀ। ਮੈਂ ਅੱਜ ਤੁਹਾਨੂੰ ਇੱਕ ਵੀਡੀਓ ਦਿਖਾਉਣਾ ਸਿੱਧੂ ਮੂਸੇਵਾਲੇ ਵੀਰ ਦੀ। ਇਸ ਵੀਡੀਓ ਨੂੰ ਦੇਖ ਕੇ ਤੁਸੀਂ ਵੀ ਖੁਸ਼ ਹੋ ਜਾਵੋਗੇ ਯਾਰ ਕਿ ਕਿੰਨਾ ਖੁਸ਼ ਦਿਲ ਇਨਸਾਨ ਸੀ ਉਹ, ਕਿੰਨਾ ਖੁਸ਼ ਸੀ ਆਪਣੀ ਲਾਈਫ ਦੇ ਵਿੱਚ ਤੇ ਬੱਚੇ ਦੇ ਨਾਲ ਕਿਸ ਤਰ੍ਹਾਂ ਖੇਡ ਰਿਹਾ। ਤੁਸੀਂ ਵੇਖ ਸਕਦੇ ਹੋ ਉਸ ਵੀਡੀਓ ਨੂੰ।
ਚਲੋ ਫਟਾਫਟ ਮੋਨੀਟਰ ਦੋ ਸਰ ਲਗਾ ਕੇ।
ਖੀਰ ਹੈ, ਖਾ ਲੈ, ਖਾ ਲੈ ਪੁੱਤ, ਖਾ ਲੈ, ਖੀਰ ਹੈ, ਦੇਖੀ ਦੇਖੀ।
ਆਇਆ ਵੀਡੀਓ ਦੇਖੀ, ਵੀਡੀਓ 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 ਉਹਦੇ ਉਹਦੇ ਵੀਡੀਓ ਨਾ ਪੁੱਤ, ਵੀਡੀਓ ਚੱਲੀ ਜਾਂਦੀ ਪੁੱਤ, ਉਹਦੇ ਆਪਾਂ ਵੀਡੀਓ ਸੁਣੀ ਨੇ, ਵੀਡੀਓ ਸੁਣੀ ਨੇ। ਹਾਂ, ਕੀ ਬਾਤ ਸਹੀ, ਕਿਸ ਤਰ੍ਹਾਂ ਬੱਚੇ ਨਾਲ ਖੇਡ ਰਿਹਾ। ਨਾ ਪੁੱਤ, ਉਹਦੇ ਵੀਡੀਓ ਚੱਲੀ ਜਾਂਦੀ ਆ ਪੁੱਤ, ਮੈਂ ਫਿਰ ਮਾਰੂ। ਇਹ ਕਿਸੇ ਗਾਣੇ ਦੀ ਸ਼ੂਟਿੰਗ ਲੱਗ ਰਹੀ ਆ।
ਖੜਾ ਹੋ ਜਾ, ਖੜਾ। ਆ ਜਾਓ, ਇਹ ਇੱਥੇ ਬਹਿ ਜਾਓ। ਅੱਛੀ।
ਇਹ ਆ ਇਹਨਾਂ ਦਾ, ਉਹ ਜਿਹੜੇ ਆਏ ਨੇ ਨਾ।
ਹੂੰ ਤੇ ਆਹ ਕੀ ਕਰਤਾ ਮਾਈਕ ਨੂੰ?
ਹੋ ਗਿਆ ਪੇਜ।
ਬਾਏ ਕਰ ਦੇ, ਬਾਏ।